ਤੇ ਜਿੱਦਣ ਉਹਨਾਂ ਨੇ ਜਾਗੋ ਵਾਲਾ ਵਲੌਗ ਪਾਇਆ ਸੀ, ਉਦਣ ਫੋਨ ਆਇਆ ਸੀ ਨਾ ਮਾਸੜ ਮੇਰੇ ਦਾ। ਜਿਹੜੇ ਅੱਜ ਮੇਰੇ ਭਰਾ ਬਣੇ ਫਿਰਦੇ ਸੀ ਨਾ, ਇਹਨਾਂ ਨੇ ਲਹਿੰਗੇ ਤੱਕ ਕਰਵਾ ਕੇ ਮੇਰੇ ਕੈਨਸਲ ਕਰਾਤੇ ਸੀਗੇ ਐਟ ਅ ਟਾਈਮ ਸਾਰਾ ਕੁਝ ਦੁਬਾਰਾ ਹਨਾ।
Meku Dhillon ਦੇ ਵਿਆਹ ਤੋਂ ਬਾਅਦ Meku Dhillon ਨੂੰ ਕਾਫੀ ਸਵਾਲ ਕੀਤੇ ਜਾ ਰਹੇ ਸੀ ਕਿ ਜੋ ਤੁਹਾਡਾ ਭਰਾ ਤੇ ਤੁਹਾਡੀ ਭਾਬੀ ਬਣੇ ਸੀ Gurjass vlog, ਉਹ ਕਿੱਧਰ ਗਏ, ਤੁਹਾਡੇ ਵਿਆਹ 'ਚ ਜ਼ਿਆਦਾ ਦਿਖਾਈ ਨਹੀਂ ਦਿੱਤੇ। ਜਿਸ ਤੋਂ ਬਾਅਦ Meku Dhillon ਅੱਜ ਆਪਣੇ ਘਰ ਵਾਲੇ ਨਾਲ ਲਾਈਵ ਆਉਂਦੀ ਏ ਤੇ ਲਾਈਵ ਆ ਕੇ ਕਹਿੰਦੀ ਹੈ ਕਿ ਜੋ ਉਹਨਾਂ ਨੇ ਮੇਰੇ ਲਹਿੰਗੇ ਸਿਲੈਕਟ ਕਰਵਾਏ ਸੀ ਉਹ ਵੀ ਸਾਰੇ ਐਟ ਏ ਟਾਈਮ ਸਾਨੂੰ ਦੁਬਾਰੇ ਕਰਨੇ ਪਏ, ਉਹ ਵੀ ਉਹਨਾਂ ਨੇ ਕੈਂਸਲ ਕਰਵਾ ਦਿੱਤੇ ਸੀ। ਤੇ Meku Dhillon ਦੇ ਘਰ ਵਾਲੇ ਨੇ ਵੀ Gurjass vlog ਬਾਰੇ ਕਾਫੀ ਗੱਲਾਂ ਕੀਤੀਆਂ ਤੇ ਨਾਲ Meku Dhillon ਨੇ ਕਿਹਾ ਕਿ ਜੋ ਇਹਨਾਂ ਨੇ ਸਾਡੀ ਜਾਗੋ ਤੇ ਵਲੋਗ ਬਣਾਏ ਸੀ, ਅਸੀਂ ਇਹਨਾਂ ਨੂੰ ਬੜਾ ਰੋਕਿਆ ਸੀ ਕਿ ਤੁਸੀਂ ਵਲੋਗ ਨਾ ਬਣਾਓ, ਤੇ ਮੇਰੇ ਮਾਸੜ ਜੀ ਦਾ ਰਾਤ ਨੂੰ ਫੋਨ ਆਉਂਦਾ ਕਿ ਤੁਸੀਂ ਉਹ ਵਲੋਗ ਕਿਉਂ ਬਣਾਇਆ ਜਿਨ੍ਹਾਂ ਵਿੱਚ ਤੁਹਾਡੀ ਮਾਸੀ ਏ, ਇਸ ਕਰਕੇ ਇਹਨਾਂ ਦਾ ਪੰਗਾ ਵੀ ਪਿਆ ਸੀ। ਬਾਕੀ ਤੁਸੀਂ ਵੀ ਦੇਖੋ ਸਾਰੀ ਵੀਡੀਓ, ਹੋਰ ਇਹਨਾਂ ਨੇ ਕੀ ਕਿਹਾ Gurjass vlog ਬਾਰੇ, ਤੇ ਤੁਸੀਂ ਵੀ ਦੱਸਿਓ ਇਹਨਾਂ ਦੋਨਾਂ ਵਿੱਚੋਂ ਸਹੀ ਕੌਣ ਤੇ ਗਲਤ ਕੌਣ ਹੋ ਸਕਦਾ।
ਤੇ ਜਿੱਦਣ ਉਹਨਾਂ ਨੇ ਜਾਗੋ ਵਾਲਾ ਵਲੌਗ ਪਾਇਆ ਸੀ, ਉਦਣ ਫੋਨ ਆਇਆ ਸੀ ਨਾ ਮਾਸੜ ਮੇਰੇ ਦਾ। ਉਹਨਾਂ ਮੈਂ ਪਹਿਲੀ ਗੱਲ ਮੈਂ ਨਾ ਕੁਝ ਲਾਈਵ ਹੋ ਕੇ ਕਹਿਣਾ ਹੀ ਨਹੀਂ ਸੀਗਾ, ਪਰ ਜਦੋਂ ਆਪਾਂ ਬੰਦੇ ਨੂੰ ਤੁਹਾਨੂੰ ਜਦੋਂ ਆਪਾਂ ਬੰਦੇ ਨੂੰ ਹਟਾਈ ਜਾਣਾ ਹਟਾਈ ਜਾਣਾ, ਬੰਦੇ ਨੇ ਨਾ ਹਟਣਾ ਵੀ।
ਆਹ ਵੇ ਕੋਈ ਆਪਣੇ ਮਿੱਤਰ ਪਿਆਰੇ ਵਾਧੂ ਰਹੇ।
ਜਦੋਂ ਹਨਾ ਵੀਰੇ ਨੇ ਵਲੌਗ ਪਾਇਆ, ਮੈਂ ਨਾ ਇੰਨੀਆਂ ਰਿਕੁਐਸਟਾਂ ਕੀਤੀਆਂ, ਮੇਰੇ ਮੈਸੇਜ ਹੀ ਸੀਨ ਕਰਕੇ ਛੱਡਤੇ। ਮੈਂ ਕਿਹਾ ਵੀਰੇ ਵੀ ਨਾ ਪਾਓ, ਵੀ ਤੁਸੀਂ ਇਹ ਦੇਖੋ ਮੇਰੇ ਮਾਸੜ ਜੀ ਨੇ ਉਦੋਂ ਰਾਤ ਨੌ ਵਜੇ ਫੋਨ ਕੀਤਾ ਮੇਰੇ ਬ੍ਰਦਰ ਇਨ ਲੋ ਨੂੰ। ਚਲੋ ਹਨਾ ਸਾਡੀ ਮੈਰਿਜ ਲਾਈਫ ਹੈ, ਸਾਨੂੰ ਅਸੀਂ ਬੈਠੇ ਸੀਗੇ ਫੈਮਿਲੀ 'ਚ ਜਾਂ ਜਿੱਦਾਂ ਵੀ, ਉਹਨਾਂ ਨੂੰ ਫੋਨ ਕੀਤਾ ਵੀ ਮੈਕੂ ਨਾਲ ਗੱਲ ਕਰਾ ਦਿਓ। ਉਹਨੇ ਫਿਰ ਵਲੌਗ ਪਾਤਾ ਵੀ ਸਾਨੂੰ ਇਹ ਕੰਮ ਨਹੀਂ ਪਸੰਦ, ਕਿਉਂਕਿ ਉਹਦੇ ਵਿੱਚ ਮੇਰੇ ਮਾਸੀ ਸੀਗੇ ਹਨਾ, ਜਾਂ ਜਿਵੇਂ ਵੀ ਉਹ ਉਹ ਨਹੀਂ ਆਉਣਾ ਚਾਹੁੰਦੇ।
ਉਹ ਯਾਰ ਕਈ ਬੰਦੇ ਹੁੰਦੇ ਆ ਅੰਡਰਗਰਾਉਂਡ ਜਿਹਦੀਆਂ ਨਾ ਕੁਝ ਆਦਤਾਂ ਹੁੰਦੀਆਂ ਗੀਆਂ ਵੀ ਜਿਹੜੀਆਂ ਉਹ ਨਹੀਂ ਸੁਧਾਰ ਸਕਦੀ। ਅਸੀਂ ਉਹਨੂੰ ਕਹਿ ਵੀ ਰਹੇ ਹਾਂ ਵੀ ਤੁਸੀਂ ਆਹ ਚੀਜ਼ ਨਾ ਕਰੋ, ਨਾ ਕਰੋ, ਉਹ ਚੀਜ਼ ਫੇਰ ਕਰੀ ਜਾਂਦੇ ਆ। ਫਿਰ ਹੁਣ ਵੀ ਭਾਈ ਜਦੋਂ ਜਿਹੜੀ ਚੀਜ਼ ਉਹ ਚੀਜ਼ ਨੂੰ ਸਾਡੇ ਰੋਕਣ ਦੇ ਬਾਵਜੂਦ ਵੀ ਪਾਈ ਜਾਂਦੇ ਆ ਭਾਈ, ਫਿਰ ਹੁਣ ਸਾਡੇ ਅਸੀਂ ਵੀ ਆਪਦਾ ਦੇਖਣਾ ਨਾ ਵੀ ਆਪਾਂ ਜੇ ਨਵੀਂ ਸਾਡੀ ਰਿਸ਼ਤੇਦਾਰੀ ਬਣੀ ਆ, ਕੱਲ ਨੂੰ ਸਾਡੇ 'ਚ ਵਿਗਾੜ ਪਈ ਜਾਂਦਾ ਗਾ, ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਵਿਗਾੜ ਪਈ ਜਾਂਦਾ, ਕੋਈ ਚੰਗੀਆਂ ਗੱਲਾਂ ਥੋੜ੍ਹੀ ਆ। ਤੁਸੀਂ ਆਪਦੇ ਫਾਇਦੇ ਨੂੰ ਲੈ ਕੇ ਜਾਂ ਸਾਡੀਆਂ ਫੈਮਲੀਆਂ 'ਚ ਵਿਗਾੜ ਪਵਾਈ ਜਾਂਦੇ ਹੋ, ਇਹ ਵੀ ਨਹੀਂ ਨਾ ਚੰਗਾ ਹੈਗਾ। ਸਿਰਫ ਐਂ ਵੀ ਸਾਨੂੰ ਅਸੀਂ ਬਲੌਗ ਪਾ ਕੇ ਵੀ ਚਾਰ ਸਾਨੂੰ ਰੁਪਈਏ ਆ ਜਾਣਗੇ, ਛਿੱਲੜ ਆ ਜਾਣਗੇ, ਇਹ ਵੀ ਨਹੀਂ ਨਾ। ਅਗਲੇ ਦੀ ਵੀ ਦੇਖੋ ਨਾ ਵੀ ਅਗਲੇ ਦੇ ਰਿਸ਼ਤੇ ਨਵੇਂ ਰਿਸ਼ਤੇ ਜੁੜਨ ਲੱਗੇ ਹੈਗੇ, ਮੈਂ ਕਾਹਤੋਂ ਨਹੀਂ ਬਣਾਉਂਦਾ ਬਈ ਬਲੌਗ ਬਲੂਗ, ਆਪਾਂ ਕਿਉਂ ਨਹੀਂ ਪਾਉਂਦੇਗੇ ਵੀ ਐਵੇਂ ਯਾਰ ਹਰ ਇੱਕ ਚੀਜ਼ ਚੰਗੀ ਨਹੀਂ ਲੱਗਦੀ ਹੁੰਦੀ ਗੀ ਵੀ ਯਾਰ ਆਹ ਵੀ ਦਿਖਾ ਦਿਓ, ਉਹ ਵੀ ਦਿਖਾ ਦਿਓ, ਹਰੇਕ ਨੂੰ ਆਪਦੇ ਘਰ ਦਾ ਭੇਤ ਦਿਓ ਯਾਰ। ਇਹ ਚੀਜ਼ਾਂ ਆਪਾਂ ਤਾਂ ਵੀ ਚੰਗੀਆਂ ਸਮਝਦੇ ਨਹੀਂ ਹੈਗੇ ਗੇ। ਉਹੀ ਗੱਲ ਜਦੋਂ ਆਪਾਂ ਬੰਦੇ ਨੂੰ ਰੋਕੀ, ਅਸੀਂ ਬਈ ਰੋਕਿਆ ਸੀਗਾ ਵੀ ਐਂ ਕਰਕੇ ਵੀ ਨਾ ਪਾਓ ਯਾਰ, ਨਾ ਪਾਓ, ਹੁਣ ਫੇਰ ਵੀ ਪਾਈ ਜਾਣਾ। ਇਹ ਗੱਲਾਂ ਚੰਗੀਆਂ ਥੋੜ੍ਹੀ ਆ ਵੀ ਜਦੋਂ ਪਰ- ਉਹ ਪਰਿਵਾਰ ਹੀ ਨਹੀਂ ਖੁਦ ਜਿਨ੍ਹਾਂ ਦੀ ਤੁਸੀਂ ਵੀਡੀਓ ਬਣਾ ਰਹੇ ਹੋ, ਉਹ ਫਿਰ ਇਹ ਗੱਲਾਂ ਤਾਂ ਫਿਰ ਬਈ ਦੇਣੀਆਂ ਪੈਂਦੀਆਂ ਨਾ ਬਾਅਦ ਚ।
ਜੇ ਤੁਸੀਂ ਹਨਾ ਕਮੈਂਟਾਂ 'ਚ ਮੈਂ ਇੱਕ ਦੋ ਕਮੈਂਟ ਪੜ੍ਹੇ ਵੀ ਉਹਨਾਂ ਨੇ ਤੁਹਾਡਾ ਬਹੁਤ ਕੀਤਾ, ਤੁਸੀਂ ਐਵੇਂ ਕੀਤਾ ਐਵੇਂ ਕੀਤਾ, ਠੀਕ ਆ। ਕਈਆਂ ਨੇ ਇਹ ਵੀ ਗੱਲ ਬਹੁਤ ਕਹੀ ਹੈ ਵੀ ਤੁਸੀਂ ਉਹਨਾਂ ਤੋਂ ਦੂਰ ਹੋ ਗਏ, ਹੁਣ ਤੁਹਾਡੀ ਲਾਈਫ ਵਧੀਆ ਹੋ ਜਾਏਗੀ। ਨਹੀਂ ਤਾਂ ਮੈਨੂੰ ਇੱਕ ਕਮੈਂਟ ਆਇਆ, ਕਹਿੰਦੇ ਕਿ ਜੇ ਤੁਸੀਂ ਉਹਨਾਂ ਨਾਲ ਐਵੇਂ ਜੁੜੇ ਰਹਿੰਦੇ ਨਾ, ਤੁਸੀਂ ਆਪਸ 'ਚ ਦੂਰ ਹੋ ਜਾਣਾ ਸੀ ਇੱਕ ਦੂਜੇ ਨੇ।
ਹੋ ਜਾ ਮੈਂ ਆਪ ਕਹਿਣਾ, ਆਪ ਜਦੋਂ ਬੰਦੇ ਨੇ ਗਾਈਡ ਹੀ ਗਲਤ ਕਰੀ ਜਾਣਾ, ਬੰਦੇ ਨੇ ਗਾਈਡ ਹੀ ਅੱਗੇ ਤੁਸੀਂ ਵੀ ਐਂ ਕਰਿਓ ਵੀ ਬੰਦਾ ਆਪਦਾ ਘਰ ਦੇਖ ਕੇ ਚੱਲੇ ਬਈ, ਆਪਾਂ ਤਾਂ ਕਹਿੰਦੇ ਹੈਗੇ ਰਿਆਂ ਵੀ ਗਲਤ ਦੇਣੀਆਂ, ਉਂਗਲਾਂ ਲਾਈ ਜਾਣੀਆਂ ਯਾਰ।
ਤੇ ਤੁਸੀਂ ਇਹ ਦੇਖੋ ਵੀ ਹਾਂ ਕੁਝ ਛੱਡੋ ਕੋਈ ਨਾ, ਬਸ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਕਿ ਤਾੜੀ ਨਾ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਠੀਕ ਆ। ਦੋ।